ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਡਿਜ਼ਾਈਨਰ ਕੁੰਡੇ ਬਣਾ ਕੇ ਵਿਖਾਵਾਂਗੇ, ਜਿਹੜੇ ਕਿ ਬਹੁਤ ਸੋਹਣੇ ਬਣਦੇ ਨੇ। ਤੇ ਆਹ ਵੇਖੋ, ਇਸ ਤਰ੍ਹਾਂ ਹੀ ਆਪਾਂ sweater, gent sweater, ladies ਕੋਟੀਆਂ, ਬੱਚਿਆਂ ਦੀਆਂ ਕੋਟੀਆਂ ਤੇ ਆਪਾਂ ਬਣਾ ਸਕਦੇ ਹਾਂ। ਆਪਾਂ ਪਹਿਲਾਂ ਇਸ ਤਰ੍ਹਾਂ ਧਾਗਾ ਕਰਨਾ ਤੇ ਆਹ ਜਿਹੜਾ ਧਾਗਾ ਵਾ, ਇਹਨੂੰ ਆਪਾਂ ਇਸ ਤਰ੍ਹਾਂ ਅੱਗੋਂ ਦੀ ਲਿਆ ਕੇ ਇਹਨੂੰ ਇਸ ਤਰ੍ਹਾਂ ਕਰ ਦੇਣਾ, ਇਸ ਤਰ੍ਹਾਂ, ਇਸ ਤਰ੍ਹਾਂ। ਇਹ ਆਪਾਂ ਤਿੰਨ ਤਿੰਨ ਤਰ੍ਹਾਂ ਦੇ ਧਾਗੇ, ਤਿੰਨ ਪਲਾਈ ਦੇ ਤੰਦ ਕਰਕੇ ਫਿਰ ਫਿਰ ਆਪਾਂ ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਆਪਾਂ ਅੱਗੋਂ ਦੀ ਧਾਗਾ ਕਰਕੇ ਫਿਰ ਫਿਰ ਇਸ ਤਰ੍ਹਾਂ ਇੱਧਰ ਨੂੰ ਧਾਗਾ ਕਰਕੇ ਇਸ ਤਰ੍ਹਾਂ, ਫਿਰ ਆਪਾਂ ਅੱਗੋਂ ਇਸ ਤਰ੍ਹਾਂ ਇਹਨੂੰ ਧਾਗੇ ਨੂੰ ਇੰਝ ਕਰਨਾ ਵਾ, ਇਹਨੂੰ ਧਾਗੇ ਨੂੰ ਇਸ ਤਰ੍ਹਾਂ ਲਿਆਉਣਾ ਵਾ, ਫਿਰ ਆਪਾਂ ਇਸ ਤਰ੍ਹਾਂ ਇਹਨੂੰ ਧਾਗੇ ਨੂੰ ਆਪਾਂ ਖਿੱਚ ਦੇਣਾ। ਫਿਰ ਆਪਾਂ ਇਸ ਤਰ੍ਹਾਂ ਕਰਕੇ ਫਿਰ ਆਪਾਂ ਇੱਧਰੋਂ ਇਸ ਤਰ੍ਹਾਂ ਧਾਗਾ ਲਿਆ ਕੇ ਇਸ ਤੋਂ ਇਸ ਤਰ੍ਹਾਂ, ਇਹ ਆਪਾਂ sweater ਬਣਾ ਰਹੇ ਹਾਂ। ਹੁਣ ਆਪਾਂ ਸਿੱਧਾ ਇਸ ਤਰ੍ਹਾਂ ਪਾ ਕੇ ਧਾਗੇ ਨੂੰ ਇੱਧਰ ਨੂੰ ਧਾਗਾ ਪਾਉਣਾ ਵਾ। ਫਿਰ ਆਪਾਂ ਇਸ ਤਰ੍ਹਾਂ ਇੱਧਰੋਂ ਧਾਗਾ ਲਿਆ ਕੇ ਅੱਗੋਂ ਦੀ ਇਸ ਤਰ੍ਹਾਂ ਇਹਨੂੰ ਧਾਗੇ ਨੂੰ ਖਿੱਚ ਦੇਣਾ। ਇਹ ਆਪਣੇ ਬਹੁਤ ਸੋਹਣੇ ਡਿਜ਼ਾਈਨ ਕੁੰਡੇ ਪੈਂਦੇ ਆ। ਫਿਰ ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਇਹ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਇਹ ਇੰਝ ਧਾਗਾ ਕਰਕੇ ਇਹਨੂੰ ਅੱਗੋਂ ਦੀ ਲਿਆ ਕੇ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਧਾਗਾ ਕਰਕੇ ਫਿਰ ਆਪਾਂ ਇੰਝ ਧਾਗਾ ਕਰਕੇ ਇਸ ਤਰ੍ਹਾਂ ਅੱਗੋਂ ਦੀ ਇੱਕ ਤਰ੍ਹਾਂ, ਇੱਕ ਤਰ੍ਹਾਂ ਪਿੱਛੋਂ ਦੀ, ਫਿਰ ਆਪਾਂ ਇਸ ਤਰ੍ਹਾਂ, ਫਿਰ ਆਪਾਂ ਇੰਝ ਇੱਥੋਂ ਇੰਝ ਕਰਕੇ।
ਆਪਣੇ ਬਹੁਤ ਸੋਹਣੇ ਕੁੰਡੇ ਪੈਂਦੇ ਆ, ਵੇਖੋ ਇਸ ਇਸ ਤਰ੍ਹਾਂ ਇੱਕ ਇਧਰੋਂ ਧਾਗਾ ਕਰਕੇ, ਇੱਕ ਇਹਨੂੰ ਧਾਗੇ ਨੂੰ ਅੱਗੋਂ ਲਿਆ ਕੇ ਇਸ ਤਰ੍ਹਾਂ। ਹੁਣ ਆਪਾਂ ਬਾਰਡਰ ਬਣਾਵਾਂਗੇ। ਪਹਿਲਾਂ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ, ਫਿਰ ਦੋ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਦੋ ਪੁੱਠੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ। ਤੇ ਆਪਾਂ ਸਾਰਾ ਬਾਰਡਰ sweater ਦਾ ਇਸ ਤਰ੍ਹਾਂ ਹੀ ਬਣਾਵਾਂਗੇ।